ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ। ਸਰ, ਤੁਹਾਡਾ ਵੀ ਬਹੁਤ-ਬਹੁਤ ਨਿੱਘਾ ਸਵਾਗਤ।
ਮਿਹਰਬਾਨੀ, ਸ਼ੁਕਰੀਆ।
ਪ੍ਰਕਾਸ਼ ਪੁਰਬ ਮੌਕੇ ਪਾਕਿਸਤਾਨ ਜਾਣ ਵਾਲੇ ਜੱਥੇ ਦੀ ਯਾਤਰਾ ਤੋਂ ਪਹਿਲਾਂ ਹੀ ਕੁਝ ਸਵਾਲ ਜਿਹੜੇ ਨੇ ਖੜੇ ਹੋ ਗਏ ਨੇ। PSGPC ਨੇ ਜੱਥਾ ਮੂਲ ਨਾਨਕਸ਼ਾਹੀ ਕੈਲੰਡਰ ਮੁਤਾਬਕ ਭੇਜਣ ਲਈ ਕਿਹਾ ਹੈ। ਉਹਨਾਂ ਕਿਹਾ ਹੈ ਕਿ ਮੂਲ ਨਾਨਕਸ਼ਾਹੀ ਕੈਲੰਡਰ ਮੁਤਾਬਕ ਹੀ ਵੀਜ਼ਾ ਅਪਲਾਈ ਕਰੋ। ਕੀ ਕਹਿਣਾ ਚਾਹੋਗੇ ਸਰ?
ਦੇਖੋ, ਇਹ ਜਿਹੜੀ ਵੀਜ਼ੇ ਦੀ ਦੇਣ ਦੀ ਜਿਹੜੀ ਅਧਿਕਾਰ ਖੇਤਰ ਹੁੰਦਾ, ਉਹ ਜਿਹੜੀ ਕੰਟਰੀ 'ਚ ਤੁਸੀਂ ਜਾਣਾ, ਇਹ ਉਹਦਾ ਅਧਿਕਾਰ ਖੇਤਰ ਹੈ, ਜਦੋਂ ਅਸੀਂ ਇਮੀਗ੍ਰੇਸ਼ਨ ਦੀ ਗੱਲ ਕਰਦੇ ਹਾਂ।
ਜੀ ਜੀ ਜੀ।
ਦੂਸਰਾ ਇਹ ਹੈ ਕਿ ਜਿਹੜਾ ਭਾਰਤ ਪਾਕਿਸਤਾਨ ਦੀ ਅਸੀਂ ਜਦੋਂ ਗੱਲ ਕਰਦੇ ਹਾਂ ਔਰ ਪੰਜਾਬ ਦੀ ਗੱਲ ਕਰਦੇ ਨੇ, ਈਵਨ ਪੰਜਾਬ ਤੋਂ ਗਾਂਹ ਦੀ ਵੀ ਉਧਰ ਲਹਿੰਦੇ ਪੰਜਾਬ ਤੋਂ ਵੀ ਅੱਗੇ ਜਾਣ ਦੀ ਅਸੀਂ ਗੱਲ, ਸਿੰਧ ਤੱਕ ਵੀ ਜਾਣ ਦੀ ਗੱਲ ਕਰਦੇ ਹਾਂ ਜਾਂ ਸਾਡੇ ਇੱਧਰ ਵੀ ਗਾਂਹ ਜਾਣ ਦੀ ਗੱਲ ਕਰਦੇ ਹਾਂ, ਤੇ ਅਸੀਂ ਕਿਉਂਕਿ ਕਲਚਰਲੀ ਇੱਕੋ ਹੀ ਹਾਂ ਹਲੇ ਵੀ, ਭਾਵੇਂ ਸਰਹੱਦਾਂ ਨੇ ਸਾਨੂੰ ਵੰਡ ਦਿੱਤਾ, ਪਰ ਕਲਚਰਲੀ ਅਸੀਂ ਇੱਕ ਹੈ। ਇਸ ਕਰਕੇ ਜਦੋਂ ਸਾਡੇ ਗੁਰਦੁਆਰਾ ਸਾਹਿਬ ਉੱਧਰ ਨੇ, ਮੰਦਿਰ ਨੇ, ਉਹ ਉਹਨਾਂ ਦੇ ਵੀ ਇੱਧਰ ਸਥਾਨ ਹੈਗੇ ਆ, ਤਾਂ ਉਹ ਇੱਕ ਕਲਚਰਲ ਐਕਸਚੇਂਜ ਦੇ ਤੌਰ ਤੇ ਕਿ ਆਪਾਂ ਆਪਣੇ ਇਸ਼ਟ ਨੂੰ, ਆਪਣੇ ਆਪਣੇ ਸਥਾਨਾਂ ਨੂੰ ਪੂਜਣ ਲਈ, ਮੰਨਣ ਲਈ, ਮੱਥਾ ਟੇਕਣ ਲਈ ਜਾਣਾ ਪੈਂਦਾ।
ਬਿਲਕੁਲ ਬਿਲਕੁਲ।
ਸਾਡੇ ਵੀ ਇੱਥੇ ਜਦੋਂ ਸਾਡੇ ਕਿੰਨੇ ਟੈਨਸ਼ਨ ਵਾਲੇ ਮਾਹੌਲ ਦੇ ਵਿੱਚ ਵੀ ਜਿਹੜਾ ਡੇਰਾ ਸਾਹਿਬ ਕਰਤਾਰਪੁਰ ਦਾ ਕੋਰੀਡੋਰ ਦੋਨੋਂ ਪਾਸਿਓਂ ਖੋਲ੍ਹਿਆ ਗਿਆ ਕਿ ਲੋਕ ਆ ਸਕਣ, ਜਾ ਸਕਣ। ਹੜ੍ਹਾਂ 'ਚ ਥੋੜ੍ਹੀ ਦੇਰ ਬੰਦ ਹੋਇਆ ਸੀ, ਹੁਣ ਫਿਰ ਸਰਕਾਰ ਨੇ ਕਹਿ ਦਿੱਤਾ ਕਿ ਖੋਲ੍ਹਿਆ ਜਾਊਗਾ। ਤਾਂ ਹੁਣ ਇਹਦੇ ਵਿੱਚ ਜਿਹੜਾ ਉੱਥੇ ਦੀ ਜਿਹੜੀ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹਨੇ ਇੰਨਾ ਦੱਸਿਆ ਕਿ ਜਿਹੜੇ ਸਾਡੇ ਇੱਥੇ ਗੁਰੂ ਸਾਹਿਬ ਦੇ ਮਨਾਏ ਜਾਣੇ ਆ ਪ੍ਰਕਾਸ਼ ਪੁਰਬ, ਉਹ ਹੁਣ ਇਹ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਗੱਲ ਕਰ ਰਹੇ ਆ, ਕਿਉਂਕਿ ਹੁਣ ਉਹਨਾਂ ਨੇ ਉਹ ਕਹਿੰਦੇ ਆ ਕਿ ਜਿਹੜਾ ਪੁਰਾਣਾ ਨਾਨਕਸ਼ਾਹੀ ਕੈਲੰਡਰ ਹੈ, ਸਾਡੇ ਪਾਕਿਸਤਾਨ ਦੇ ਵਿੱਚ ਅਸੀਂ ਉਹਦੇ ਮੁਤਾਬਕ ਜਿਹੜਾ ਉਹ ਇਹਨੂੰ ਜਿਹੜਾ ਸੈਲੀਬ੍ਰੇਟ ਕਰਦੇ ਆ।
ਜੀ, ਜੀ, ਮੁਤਾਬਕ ਜੀ ਬਿਲਕੁਲ।
ਤਾਂ ਇਸ ਕਰਕੇ ਅਸੀਂ ਜਿਹੜੀਆਂ ਉਹ ਡੇਟਸ ਦੇ ਮੁਤਾਬਕ, ਉਹ ਪੁਰਾਣੇ ਨਾਨਕਸ਼ਾਹੀ ਕੈਲੰਡਰ ਦੇ ਮੁਤਾਬਕ ਜਿਹੜੇ ਗੁਰਪੁਰਬ ਦੀ ਅਸੀਂ ਡੇਟ ਤੈਅ ਕੀਤੀ ਹੈ, ਉਹਦੇ ਹਿਸਾਬ ਦੇ ਨਾਲ ਹੀ ਸਾਡੀ ਸਰਕਾਰ ਜਿਹੜੀ ਉੱਥੇ ਦੀ, ਯਾਨੀ ਕਿ ਪਾਕਿਸਤਾਨ ਗਵਰਨਮੈਂਟ ਆ, ਉਹ ਦੇਗੀ।
ਤੈਅ ਕੀਤੀ ਹੈ,
ਉਹ ਨੈਚੁਰਲੀ ਕਿਉਂਕਿ ਸਿਸਟਮ 'ਚ ਉਹਨਾਂ ਨੇ ਉਹ ਦਿੱਤਾ ਹੋਊਗਾ ਉਹਨਾਂ ਨੂੰ, ਜਿਹੜੀ ਉੱਥੇ ਦੀ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨੇ ਉਸ ਨਾਨਕਸ਼ਾਹੀ ਕੈਲੰਡਰ ਦੀ ਡਿਟੇਲਸ ਆਪਣੀ ਸਰਕਾਰ ਨੂੰ ਦਿੱਤੀਆਂ ਹੋਣਗੀਆਂ ਨਾ ਪਹਿਲਾਂ ਤੋਂ ਹੀ।
ਜੀ ਬਿਲਕੁਲ।
ਤਾਂ ਉਹ ਕਹਿੰਦੇ ਕਿ ਹੁਣ ਸਾਡੇ ਤਾਂ ਛੁੱਟੀ ਆਹ ਵਾਲੀ ਡਿਕਲੇਅਰ ਹੋਈ ਹੈ, ਤੇ ਇਸ ਕਰਕੇ ਸਾਡੀ ਸਰਕਾਰ ਨੇ ਵੀ ਜੇ ਗਾਂਹ ਪਿਛਾਂਹ ਆਏ ਤਾਂ ਤੁਹਾਨੂੰ ਵੀਜ਼ਾ ਸ਼ਾਇਦ ਨਾ ਦੇਣ।
ਨਾ ਦੇਣ, ਜੀ।
ਤੇ ਇਹ ਜਿਹੜੀ ਪ੍ਰੋਬਲਮ ਹੈ, ਇਹ ਗੱਲ ਉਹਨੇ ਹੁਣ ਕਿਉਂ ਪ੍ਰੀ ਅਲਰਟ ਕਿਉਂ ਦਿੱਤਾ ਹੈ? ਕਿਉਂਕਿ ਜਦੋਂ ਪਿੱਛੇ ਵੀ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਪ੍ਰਕਾਸ਼ ਪੁਰਬ ਸੀ, ਉਦੋਂ ਵੀ ਇਹ ਪ੍ਰੋਬਲਮ ਉੱਥੇ ਜਾਣ ਲੱਗਿਆ ਆਈ ਸੀ ਔਰ ਬਹੁਤ ਸਾਰੇ ਲੋਕਾਂ ਨੂੰ ਵੀਜ਼ਾ ਨਹੀਂ ਮਿਲ ਸਕਿਆ।
ਜੀ, ਜੀ ਬਿਲਕੁਲ।
ਸੋ ਇਹ ਸਮੇਂ ਰਹਿੰਦੇ ਅਲਰਟ ਤਾਂ ਕਰ ਦਿੱਤਾ, ਪਰ ਇਹਨੇ ਇੱਕ ਨਵੀਂ ਲੋੜ ਕੀਤੀ ਹੈ, ਇਸ ਗੱਲ ਨੇ ਇੱਕ ਨਵੀਂ ਲੋੜ ਪੈਦਾ ਕੀਤੀ ਹੈ ਕਿ ਜਦੋਂ ਨਾਨਕਸ਼ਾਹੀ ਕੈਲੰਡਰ ਦੇ ਵਿੱਚ ਅਮੈਂਡਮੈਂਟਸ ਹੋਈਆਂ ਪੁਰਾਣੇ ਨਾਨਕਸ਼ਾਹੀ ਕੈਲੰਡਰ 'ਚ, ਤਾਂ ਉਹ ਕਿਉਂਕਿ ਸਿੱਖ ਇੱਕ ਕਮਿਊਨਿਟੀ ਜਿਹੜੀ ਹੈ, ਇੱਕ ਕੌਮ ਇੱਕ ਵੱਡੇ ਤੌਰ ਦੇ ਉੱਤੇ ਇਹਨੂੰ ਇਹ ਜਿਹੜੇ ਧਾਰਮਿਕ ਜਿਹੜੀ ਹੈਗੀ ਹੈ, ਉਹਦੇ ਹਿਸਾਬ ਨਾਲ ਵੀ ਸ਼੍ਰੀ ਅਕਾਲ ਤਖਤ ਸਾਹਿਬ ਇਹਨਾਂ ਨੂੰ ਜਿਹੜਾ ਉਹ ਮਤਲਬ ਲੀਡ ਕਰਦੇ ਆ, ਉਹ ਤੈਅ ਕਰਦੇ ਨੇ ਕਿ ਕੀ ਹੋਏਗਾ।
ਲੀਡ ਕਰਦੇ ਨੇ,
ਔਰ ਇਦਾਂ ਹੀ ਜਿਹੜੇ ਉਹਦੇ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਨੇ, ਰਮੇਸ਼ ਅਰੋੜਾ ਜੀ, ਉਹਨਾਂ ਨੇ ਇਹ ਗੱਲ ਜਿਹੜੀ ਹੈ ਹੁਣ ਅਕਾਲ ਤਖਤ ਸਾਹਿਬ ਦੇ ਜਿਹੜੇ ਕਾਰਜਕਾਰੀ ਜਥੇਦਾਰ ਨੇ, ਉਹਨਾਂ ਨੂੰ ਡਿਮਾਂਡ ਕੀਤੀ ਹੈ ਵੀ ਇਸ ਵਿਸ਼ੇ ਦਾ ਹੱਲ ਕੱਢਣ ਲਈ ਤੁਸੀਂ ਅੱਗੇ ਆਓ।
ਜੀ ਬਿਲਕੁਲ ਅੱਗੇ ਆਓ।
ਹੁਣ ਉਹਦੇ 'ਚ ਇਹੀ ਹੈ, ਇਹ ਤੈਅ ਕੀਤਾ ਜਾਏਗਾ ਕਿ ਕਿਹੜੇ ਨਾਨਕਸ਼ਾਹੀ ਕੈਲੰਡਰ ਨੂੰ ਜਿਹੜਾ ਉਹ ਪੂਰੇ ਤੌਰ ਤੇ ਦੋਨੋਂ ਪਾਸੇ ਜਿਹੜਾ, ਦੋਨੋਂ ਪਾਸੇ ਕਿਉਂ, ਈਵਨ ਪੂਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਸਿੱਖ ਕੌਮ ਵਸਦੀ ਹੈ ਉਹਦੇ ਕੀਤਾ ਜਾਵੇ, ਕਿਉਂਕਿ ਇਹ ਧਾਰਮਿਕ ਮਸਲਾ ਹੈ। ਇਹ ਪੋਲੀਟੀਕਲ ਮਸਲਾ ਨਹੀਂ ਹੈ ਕਿ ਸਰਕਾਰਾਂ ਤੈਅ ਕਰਨਗੀਆਂ। ਤੋਂ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਜਿਹੜਾ ਇਹਦੇ ਉੱਤੇ ਹੁਣ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਆ, ਉਹ ਇਹਦੇ ਤੇ ਜੋ ਵੀ ਮਤਲਬ ਧਾਰਮਿਕ ਸਿਸਟਮ ਕਹਿੰਦਾ ਹੈ, ਧਾਰਮਿਕ ਪਰੰਪਰਾਵਾਂ ਮਰਿਆਦਾਵਾਂ ਕਹਿੰਦੀਆਂ, ਉਹਨੂੰ ਲੈ ਕੇ ਉੱਧਰ ਜਾਣਗੇ ਔਰ ਫਿਰ ਗਵਰਨਮੈਂਟ ਨੂੰ ਕਨਵੇ ਕਰਨਗੇ, ਗਵਰਨਮੈਂਟ ਗਵਰਨਮੈਂਟ ਨਾਲ ਗੱਲ ਕਰੇਗੀ, ਫਿਰ ਕੋਈ ਰਸਤਾ ਨਿਕਲ ਕੇ ਆਸ ਕਰਨੀ ਚਾਹੀਦੀ ਹੈ, ਕਿਉਂਕਿ ਦੋਨੋਂ ਦੇਸ਼ ਜਿਹੜੇ ਆ ਜਿੰਨੇ ਮਰਜ਼ੀ ਹਾਈ ਟੈਨਸ਼ਨ ਦੇ ਦੌਰ 'ਚ ਵੀ ਰਹੇ ਹੋਣ, ਪਰ ਇਸ ਕਿਸਮ ਦੇ ਜਿਹੜੇ ਹੈ ਸੰਪਰਕ ਸੰਬੰਧ ਜਿਹੜੇ ਹੈ ਧਾਰਮਿਕ ਮੁੱਦਿਆਂ ਦੇ ਜ਼ਰੀਏ, ਖੇਡਾਂ ਦੇ ਜ਼ਰੀਏ ਜਿਹੜੇ ਆ, ਇਹਨਾਂ ਮੁਲਕਾਂ ਨੇ ਬਣਾਏ ਰੱਖੇ।
ਜੀ ਬਿਲਕੁਲ ਬਿਲਕੁਲ ਸਰ। ਇਸੇ ਤਰ੍ਹਾਂ ਅਗਲੀ ਖਬਰ ਤੇ ਹੁਣ ਆਉਂਦੇ ਆ। ਹੁਸ਼ਿਆਰਪੁਰ 'ਚ ਮੁੜ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ। ਹੁਸ਼ਿਆਰਪੁਰ ਦੇ ਇੱਕ ਨਜ਼ਦੀਕੀ ਪਿੰਡ ਬਾਗਪੁਰ 'ਚ ਭਈਏ ਵੱਲੋਂ ਦਿਵਿਆਂਗ ਬੱਚੇ ਨਾਲ ਬਦਫੈਲੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਸ ਤੋਂ ਬਾਅਦ ਪਿੰਡ ਵਾਲਿਆਂ ਨੇ ਉਸ ਭਈਏ ਨੂੰ ਕਾਬੂ ਕਰਕੇ ਰੱਸੀ ਨਾਲ ਬੰਨ੍ਹ ਦਿੱਤਾ। ਇਸ ਘਟਨਾ ਤੋਂ ਬਾਅਦ ਨਿਹੰਗ ਸਿੰਘ ਤੇ ਪੁਲਿਸ ਵੀ ਮੌਕੇ ਤੇ ਪਹੁੰਚ ਗਈ ਤੇ ਮਾਹੌਲ ਕਾਫੀ ਜਿਹੜਾ ਹੈ ਗਰਮਾਇਆ ਹੋਇਆ ਹੈ। ਕੀ ਕਹਿਣਾ ਚਾਹੋਗੇ ਸਰ?
ਉਹ ਸਰ ਕਾ ਭਈਆ ਸ਼ਬਦ ਤਾਂ ਵੈਸੇ ਬਹੁਤ ਵਧੀਆ ਸ਼ਬਦ ਹੁੰਦਾ ਸੀ, ਇਹ ਭਰਾ ਲਈ ਵਰਤਿਆ ਜਾਂਦਾ ਹੁੰਦਾ ਸੀ। ਹੁਣ ਪੰਜਾਬ ਦੇ ਵਿੱਚ ਜਿਹੜਾ ਭਈਆ ਸ਼ਬਦ ਹੈ ਉਹ ਹੌਲੀ ਹੌਲੀ ਜਿਹੜਾ ਉਹ ਬਣ ਗਿਆ ਇੱਕ, ਕਈ ਵਾਰੀ ਨਾ ਇੱਕ ਪਹਿਚਾਨ ਬਣ ਜਾਂਦਾ ਹੈ। ਤਾਂ ਜਿਹੜੇ ਪੂਰਬੀਏ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਹਾਂ, ਜਿਹੜੇ ਪ੍ਰਵਾਸੀ ਕਹਿ ਦਿੰਦੇ ਹਾਂ, ਜਿਹੜੇ ਪੂਰਬ ਤੋਂ ਲੋਕ ਇੱਥੇ ਕੰਮ ਕਰਨ ਆਉਂਦੇ ਨੇ, ਗਰੀਬ ਗੁਰਬੇ, ਉਹਨਾਂ ਲਈ ਉਹ ਭਈਆ ਸ਼ਬਦ ਲੇਬਰ ਲਈ ਵਰਤਿਆ ਜਾਂਦਾ ਰਿਹਾ। ਹਾਲਾਂਕਿ ਨੋ ਡਾਊਟ ਉਹਨਾਂ ਦਾ ਬਹੁਤ ਵੱਡਾ ਰੋਲ ਜਿਹੜਾ ਉਹ ਸਾਡੇ ਇੱਥੇ ਸਾਡੀ ਡਿਵੈਲਪਮੈਂਟ ਦੇ ਵਿੱਚ ਹੈਗਾ।
ਜੀ ਜੀ।
ਪਰ ਕੁਝ ਘਟਨਾਵਾਂ ਐਸੀਆਂ ਹੁੰਦੀਆਂ ਜਦੋਂ ਜਦੋਂ ਉਹਦੇ ਅੰਕੜੇ ਬੋਲਦੇ ਆ ਬਈ ਇਹ ਮੰਨੋ ਅਗਰ ਕ੍ਰਾਈਮ ਦੀ ਗੱਲ ਕਰਦੇ ਆ ਤਾਂ ਜਦੋਂ ਉਹਦੀ ਰਿਸਰਚ ਹੁੰਦੀ ਹੈ, ਜਿਹੜੇ ਸਟੈਟਿਕਸ ਦੇ ਉੱਤੇ ਗੱਲਬਾਤ ਕੀਤੀ ਜਾਂਦੀ ਹੈ, ਤੇ ਉਹਦੇ ਜਦੋਂ ਪਹਿਚਾਣ ਨਿਕਲ ਕੇ ਆਉਂਦੀ ਤੇ ਬਹੁਤੀ ਨਿਕਲ ਕੇ ਆਉਂਦੀ ਕਿ ਨਹੀਂ ਜਿਹੜੇ ਉਧਰੋਂ ਲੋਕ ਇੱਥੇ ਆਏ ਆ। ਹਾਲਾਂਕਿ ਉਹ ਕ੍ਰਾਈਮ ਵੀ ਹਲੇ ਬਹੁਤੀ ਤਾਦਾਦ ਦੇ ਵਿੱਚ ਉਹ ਕ੍ਰਾਈਮ ਹੋਇਆ ਵੀ ਉਹਨਾਂ ਦੇ ਆਪਣੇ ਲੋਕਾਂ 'ਚ ਹੀ ਹੁੰਦਾ। ਜਦੋਂ ਅਸੀਂ ਰੇਪ ਕੇਸਿਸ ਦੀ ਗੱਲ ਕਰਦੇ ਆ, ਇਦਾਂ ਦੇ ਮੋਲੈਸਟੇਸ਼ਨ ਦੀ ਗੱਲ ਕਰਦੇ ਆ, ਤੇ ਬਹੁਤ ਸਾਰੇ ਕੇਸਾਂ ਨੂੰ ਜਦੋਂ ਤੁਸੀਂ ਸਟੱਡੀ ਕਰੋ ਤੇ ਜਿਸ ਕਿਸਮ ਦੇ ਮਾਹੌਲ 'ਚ ਇੱਥੇ ਆ ਕੇ ਲੋਕ ਰਹਿੰਦੇ ਆ, ਵੇੜਿਆਂ 'ਚ, ਦੂਸਰਿਆਂ 'ਚ, ਉਹ ਜਦੋਂ ਤੁਸੀਂ ਇਸ ਕਿਸਮ ਦੇ ਕ੍ਰਾਈਮ ਕੇਸਿਸ ਦੇਖਦੇ ਜੇ ਤੇ ਫਿਰ ਉਹ ਜਿਹੜੇ ਕੇਸ ਨੇ ਉਹਦੇ 'ਚ ਬਹੁਤਾਇਤ ਜਿਹੜੀ ਪਹਿਚਾਣ ਹੈ ਉਹ ਇਸ ਜਿਹੜੇ ਇਹ ਲੋਕ ਜਿਨ੍ਹਾਂ ਨੂੰ ਆਇਡੈਂਟੀਫਾਈ ਕਰ ਲਿਆ ਗਿਆ, ਭਈਏ ਕਿਹਾ ਗਿਆ, ਉਹਨਾਂ ਦੇ ਨਿਕਲਦੇ ਆ। ਤੇ ਇਸ ਪੱਖੋਂ ਫਿਰ ਜਿਹੜਾ ਚਿੰਤਨ ਵੀ ਸ਼ੁਰੂ ਹੋ ਗਿਆ। ਅੱਛਾ, ਦੂਸਰੀ ਗੱਲ ਕੀ ਹੈ ਕਿ ਹੁਣ ਇਹ ਕ੍ਰਾਈਮ ਇਦਾਂ ਦੇ ਕ੍ਰਾਈਮਸ ਤੋਂ ਬਾਅਦ ਇੱਥੇ ਤਾਂ ਆਪਾਂ ਕਹਿ ਸਕਦੇ ਜਿਹੜੇ ਇਸ ਕਿਸਮ ਦੇ ਕ੍ਰਾਈਮ ਹੋ ਰਹੇ, ਜਿੱਦਾਂ ਤੁਸੀਂ ਹੁਣ ਹੁਸ਼ਿਆਰਪੁਰ ਦਾ ਜ਼ਿਕਰ ਕੀਤਾ, ਪਹਿਲਾਂ ਇੱਕ ਬੱਚੇ ਦਾ ਹੋਇਆ ਸੀ।
ਬੱਚੇ ਦਾ ਹੋਇਆ ਸੀ।
ਅੱਛਾ, ਇਹ ਵੀ ਕੋਈ ਕਈ ਜਗ੍ਹਾ ਐਸਾ ਵੀ ਆਇਆ ਕਿ ਜਦੋਂ ਹੁਣ ਪੰਚਾਇਤਾਂ ਨੇ ਫਰਮਾਨ ਹੀ ਪਾਸ ਕਰਤੇ ਕਿ ਅਸੀਂ ਇਹਨਾਂ ਨੂੰ ਮਤਲਬ ਜਿਹੜੇ ਅਨਆਇਡੈਂਟੀਫਾਈਡ ਲੋਕ ਨੇ, ਹਾਲਾਂਕਿ ਉਹ ਜਾਇਜ਼ ਹੈ, ਅਨਆਇਡੈਂਟੀਫਾਈਡਸ ਨੂੰ ਜਿਹੜਾ ਉਹ ਕਹਿੰਦੇ ਕਿ ਨਹੀਂ ਅਸੀਂ ਜਿੰਨੀ ਦੇਰ ਆਇਡੈਂਟੀਫਾਈ ਨਹੀਂ ਕਰਨਗੇ ਆਪਣੇ ਆਪ ਨੂੰ ਕੌਣ ਨੇ, ਸਾਡੇ ਮੁਲਕ ਦੇ ਵੀ ਹੈਗੇ ਤੇ ਸਾਡੀ ਸੈਂਟਰ ਗਵਰਨਮੈਂਟ ਵੀ ਕਹਿ ਰਹੀ ਹੈ।
ਜੀ ਜੀ।
ਤੇ ਇਹ ਹੁਣ ਉਸ ਦੌਰ ਦੇ ਵਿੱਚ ਇੱਕ ਪਾਸੇ ਜਦੋਂ ਕਿ ਇੱਕ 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 ਪੰਚਾਇਤ ਦਾ ਇੱਕ ਜਿਹੜਾ ਨਾਗਰਿਕ ਸੀ, ਉਹ ਹਾਈ ਕੋਰਟ ਵੀ ਚਲੇ ਗਿਆ ਸੀ ਵੀ ਇਹ ਫੰਡਾਮੈਂਟਲ ਰਾਈਟ ਹੈ, ਇੱਥੇ ਰਹਿ ਸਕਦੇ ਆ। ਪਰ ਗੱਲ ਇਹ ਹੈ ਕਿ ਇਹਦੇ ਨਾਲ ਜਿਹੜਾ ਪੰਜਾਬ ਹੈ, ਪੰਜਾਬ ਦੀ ਮੁਸ਼ਕਲ ਇਹ ਹੈ ਕਿ ਪੰਜਾਬ ਦੀ ਡੈਮੋਗ੍ਰਾਫਿਕ ਚੇਂਜ ਨਹੀਂ ਹੋ ਰਹੀ ਇਕੱਲੀ, ਕਲਚਰਲ ਚੇਂਜ ਹੋ ਰਹੀ ਹੈ, ਬੋਲੀ ਦੀ ਚੇਂਜ ਹੋ ਰਹੀ ਹੈ, ਡੀਐਨਏ ਦੀ ਚੇਂਜ ਦਾ ਖਤਰਾ ਹੈ, ਪਹਿਚਾਣ ਦੀ ਚੇਂਜ ਦਾ ਖਤਰਾ ਹੈ ਔਰ ਉੱਤੋਂ ਇਹ ਕ੍ਰਾਈਮ ਹੈ। ਤਾਂ ਹੁਣ ਇਹ ਵੀ ਜਿਹੜਾ ਦੱਸਿਆ ਕਿ ਇਹ ਜਿਸ ਕਿਸਮ ਦਾ ਕ੍ਰਾਈਮ ਮਤਲਬ ਦੱਸਿਆ ਜਾ ਰਿਹਾ ਕਿ 10 ਸਾਲ ਦੇ ਬੱਚੇ ਲਈ ਉਹ ਜਿਹੜਾ ਮੇਲ ਚਾਈਲਡ ਸੀ ਜਿਹਦੇ ਲਈ ਹੈ ਨਾ, ਤਾਂ ਉਹ ਚਿੰਤਾ ਤਾਂ ਇਹਦੇ ਹੋਣੀ ਆ। ਔਰ ਇਹਦਾ ਮੈਨੂੰ ਲੱਗਦਾ ਕਿ ਇਹ ਜਿਹੜੀ ਮਾਨਸਿਕ ਜਿਹੜੀ ਕਾਮੁਕਤਾ ਹੈਗੀ ਹੈ, ਜਿਹੜੀ ਮਾਨਸਿਕ ਉਹਦੀ ਮਤਲਬ ਉਹਦਾ ਹੋ ਜਾਣਾ, ਬੁਰਾ ਹੋ ਜਾਣਾ ਜਿਹੜਾ ਹੈਗਾ, ਇਹਦੀ ਇੱਕ ਸਾਈਕੋਲੋਜੀਕਲ ਵੀ ਸਟੱਡੀਜ਼ ਕੀਤੀਆਂ ਜਾਣੀਆਂ ਚਾਹੀਦੀਆਂ ਕਿ ਐਸਾ ਇਹਨਾਂ ਲੋਕਾਂ ਲਈ ਕਿਉਂ ਹੈ। ਕਿਉਂਕਿ ਦੇਖੋ, ਇਕੱਲਾ ਪੰਜਾਬ ਤੇ ਨਹੀਂ ਗੱਲ ਹੈਗੀ, ਜਦੋਂ ਪਹਿਲਾਂ ਦਿੱਲੀ ਵਿੱਚ ਵੀ ਐਸੇ ਬਹੁਤ ਸਾਰੇ ਕ੍ਰਾਈਮ ਹੋਏ ਸੀ, ਤਾਂ ਉਦੋਂ ਇੱਕ ਸਟੱਡੀ ਆਈ ਸੀ ਕਿ ਵੀ ਜਿਹੜੇ ਇਹ ਲੋਕ ਬਹੁਤ ਸਮੇਂ ਤੋਂ ਆਪਣੇ ਪਰਿਵਾਰਾਂ ਤੋਂ ਦੂਰ ਰਹਿਣ ਵਾਲੇ ਲੋਕ ਆ, ਜਿਨ੍ਹਾਂ ਦੀਆਂ ਮਤਲਬ ਸਰੀਰਕ ਲੋੜਾਂ ਵੀ ਨਹੀਂ ਪੂਰੀਆਂ ਹੁੰਦੀਆਂ ਔਰ ਉਹ ਇੱਕ ਕਮਰਿਆਂ 'ਚ ਇੰਨੇ ਇੰਨੇ ਲੋਕ ਰਹਿੰਦੇ ਆ, ਉਹ ਫਿਰ ਇਸ ਕਿਸਮ ਦੀਆਂ ਅਟੈਂਪਟਸ ਜਿਹੜੇ ਆ, ਮਾਨਸਿਕ ਰੋਗੀ ਹੋ ਜਾਂਦੇ ਆ, ਇਸ ਕਿਸਮ ਦੀਆਂ ਕਰਦੇ ਆ। ਸੋ ਇਹ ਵਿਸ਼ੇ ਬਹੁਤ ਗੰਭੀਰਤਾ ਵਾਲਾ, ਗਹਿਨਤਾ ਦੇ ਨਾਲ ਕਰਨ ਵਾਲਾ ਹੈਗਾ। ਔਰ ਮੈਨੂੰ ਲੱਗਦਾ ਕਿ ਇਹਦੇ ਉੱਤੇ ਆਲੇ ਦੁਆਲਾ ਜਿਹੜਾ ਹੈਗਾ, ਜਿੱਦਾਂ ਹੁਣ ਇਹ ਜਿਹੜਾ ਸਮਾਜ ਹਮੇਸ਼ਾ ਸਮਾਜ ਹੀ ਜਿਹੜਾ ਹੈ, ਉਹ ਪਲੇ ਕਰਦਾ ਹੱਬ ਘਰ ਦੇ ਵਿੱਚ, ਕਿਉਂਕਿ ਸਮਾਜ ਜਾਗਰੂਕ ਹੈ ਤੇ ਵਿਵਸਥਾ ਵਧੀਆ ਹੁੰਦੀ ਹੈ, ਸਮਾਜ ਜਾਗਰੂਕ ਹੈ ਤੇ ਆਲਾ ਦੁਆਲਾ ਵਧੀਆ ਬਣਦਾ। ਸਾਡੇ ਇਸੇ ਕਰਕੇ ਸਾਡੀ ਭਾਰਤ ਦੀ ਸੰਸਕ੍ਰਿਤੀ ਸਮਾਜ ਦੀ ਬਹੁਤ ਵੈਲਿਊ ਸੀ ਕਿ ਸਟਰੋਂਗ ਸਮਾਜ ਹੋਏਗਾ ਤਾਂ ਸਟਰੋਂਗ ਵਿਵਸਥਾ ਹੋਏਗੀ। ਸਾਡਾ ਸਮਾਜ ਕਮਜ਼ੋਰ ਹੁੰਦਾ ਗਿਆ। ਅੱਜ ਅਸੀਂ ਕਹਿੰਦੇ ਕਰਪਸ਼ਨ ਆ ਗਈ, ਅੱਜ ਅਸੀਂ ਕਹਿੰਦੇ ਕ੍ਰਾਈਮ ਬਹੁਤ ਹੋ ਰਿਹਾ, ਤਾਂ ਆਖਰ ਉਹ ਕ੍ਰਿਮੀਨਲ ਵੀ ਤੇ ਇਸੇ ਸਮਾਜ ਚੋਂ ਹੀ ਆ ਰਿਹਾ। ਇਹ ਜਿਹੜਾ ਵਿਅਕਤੀ ਜਿਹਦੇ ਆਪਾਂ ਜ਼ਿਕਰ ਕਰਦੇ ਹਾਂ ਕਿ ਭਈਆ ਹੈ, ਉਹ ਵੀ ਤੇ ਇਸੇ ਸਮਾਜ ਚੋਂ ਹੀ ਆਇਆ, ਇਹ ਭਾਰਤੀ ਸਮਾਜ ਚੋਂ ਆਇਆ। ਸੋ ਮੈਨੂੰ ਲੱਗਦਾ ਵੀ ਇਹਦੇ ਉੱਪਰ ਬਹੁਤ ਗਹਿਨ ਜਿਹੜੀ ਹੈ ਸਟੱਡੀਜ਼ ਹੋਣੀਆਂ ਚਾਹੀਦੀਆਂ, ਕਿਉਂ ਹੋ ਰਿਹਾ, ਕਿੱਦਾਂ ਹੋ ਰਿਹਾ। ਔਰ ਇਹਦੇ ਉੱਤੇ ਕਿਉਂਕਿ ਜਿਹੜੀ ਲਿਵਿੰਗ ਸਟੈਂਡਰਡ ਹੈ ਜਿਹੜਾ ਲੋਕਾਂ ਦੇ ਰਹਿਣ ਦੀਆਂ ਜਗ੍ਹਾ, ਜਿੱਦਾਂ ਅੱਜ ਦੇਖੋ ਨਾ ਇੱਥੇ ਅਨਆਰਗੇਨਾਈਜ਼ਡ ਜਿਹੜਾ ਹੈ ਵੀ ਜੇ ਭਈਏ, ਆਪਾਂ ਬਾਰ-ਬਾਰ ਭਈਏ ਸ਼ਬਦ ਇਸਤੇਮਾਲ ਕਰਨੇ ਕਿ ਜਦੋਂ ਭਈਏ ਆਏ ਤਾਂ ਲੇਬਰ ਤੇ ਲਿਆਂਦੀ ਗਈ, ਪਰ ਉਹਨਾਂ ਦੇ ਰਹਿਣ ਸਹਿਣ ਦੀ ਜਗ੍ਹਾ ਉਦਾਂ ਦੀ ਹੈ, ਬਹੁਤ ਬੁਰੇ ਹਾਲਾਤ 'ਚ ਰਹਿੰਦੇ ਆ।
ਉਦਾਂ ਦੀ ਹੈ। ਬਿਲਕੁਲ ਬਿਲਕੁਲ
ਸੋ ਉਹਦੇ ਨਾਲ ਮੈਨੂੰ ਲੱਗਦਾ ਨਾਲ ਨਾਲ ਗਵਰਨਮੈਂਟਸ ਨੂੰ ਵੀ ਕੋਈ ਇਦਾਂ ਦਾ ਪ੍ਰੋਗਰਾਮ ਬਣਾਉਣਾ ਪਏਗਾ ਕਿ ਜੇ ਤੁਸੀਂ ਇਹਨਾਂ ਲੋਕਾਂ ਕੋਲ ਲੇਬਰ ਕਰਾਉਣੀ ਹੈ ਤਾਂ ਉਹਨਾਂ ਲਈ ਜਿਹੜਾ ਹੈ ਫਿਰ ਉਹਦੇ ਅੱਛੇ ਕੁਆਟਰਸ ਬਣਾਉਣੇ ਵੀ ਉਹਨਾਂ ਇੰਸਟੀਟਿਊਸ਼ਨਸ ਦੀ, ਉਹਨਾਂ ਦੇ ਇੰਡਸਟਰੀਜ਼ ਦੀ ਡਿਊਟੀ ਹੋਏਗੀ। ਉਹ ਹੀ ਉਹਨਾਂ ਲਈ ਜ਼ਿੰਮੇਵਾਰ ਹੋਣਗੇ, ਉਹਨਾਂ ਨੂੰ ਆਇਡੈਂਟੀਫਾਈ ਕਰਨਗੇ ਕਿ ਹਾਂ, ਇਹ ਸਾਡੇ ਕੋਲ ਕੰਮ ਕਰ ਰਹੇ ਨੇ, ਕਿੱਥੋਂ ਆਏ ਨੇ, ਕਿੱਥੇ ਜਾਣਗੇ। ਤਾਂ ਇਹ ਦੂਸਰੇ ਪਾਸੇ ਇਹ ਹੈ ਕਿਉਂਕਿ ਪੰਜਾਬ ਇੱਕ ਛੋਟਾ ਸੂਬਾ ਹੈ। ਤਾਂ ਪੰਜਾਬ ਦੇ ਵਿੱਚ ਅਲਟੀਮੇਟਲੀ ਇਕਨੋਮੀ ਦੇ ਉੱਤੇ ਬਹੁਤ ਵੱਡੀ ਜਿਹੜੀ ਇਕਨੋਮੀ ਦੇ ਕੁਝ ਹਿੱਸੇ ਤੇ ਮਤਲਬ ਵੱਡੀ ਔਰ ਬਹੁਤ ਤੇਜ਼ੀ ਦੇ ਨਾਲ ਜਿਹੜੇ ਲੋਕ ਪੂਰਬੀ ਜਾਂ ਪੂਰਬ ਤੋਂ ਆਏ ਆ ਇੱਧਰ ਸਾਡੇ ਵਾਲੇ ਪਾਸੇ, ਜਿਹਨਾਂ ਨੂੰ ਪ੍ਰਵਾਸੀ ਕਹਿੰਦੇ ਆ, ਉਹਨਾਂ ਦਾ ਕਈ ਟ੍ਰੇਡਸ ਤੇ ਕਬਜ਼ਾ ਹੀ ਹੋ ਗਿਆ ਹੈ। ਅੱਛਾ, ਹੌਲੀ ਹੌਲੀ ਉਹ ਪੋਲੀਟੀਕਲ ਸਿਸਟਮ 'ਚ ਵੀ ਆਉਣਗੇ ਜਦੋਂ ਡੈਮੋਗ੍ਰਾਫੀ ਚੇਂਜ ਹੋਏਗੀ। ਤਾਂ ਫਿਰ ਪੰਜਾਬ ਲਈ ਵੱਡੀ ਗੱਲ ਹੈ ਕਿ ਪੰਜਾਬ ਦੀ ਫਿਰ ਅੱਜ ਤਾਂ ਉਹ ਟ੍ਰੇਡ ਤੇ ਨੇ, ਕੱਲ੍ਹ ਨੂੰ ਜਿਹੜੀ ਐਗਰੀਕਲਚਰ ਲੈਂਡ ਵੀ ਖਰੀਦਣ ਦੇ ਅਧਿਕਾਰ ਨਾਲ ਉਹ ਐਗਰੀਕਲਚਰ ਤੇ ਖਰੀਦਦਾਰੀ ਸ਼ੁਰੂ ਕਰਨਗੇ, ਉਹਦੀ ਆੜ 'ਚ ਵੱਡੇ ਵੱਡੇ ਜਿਹੜੇ ਸਰਮਾਏਦਾਰ ਉਹ ਖਰੀਦਣਗੇ ਉਹਨਾਂ ਦੇ ਉੱਥੋਂ।
ਤਾਂ ਪੰਜਾਬ ਦੇ ਕੋਲ ਨਾ ਜ਼ਮੀਨ ਰਹੇਗੀ, ਨਾ ਪਹਿਚਾਣ ਰਹੇਗੀ, ਨਾ ਵਿਰਾਸਤ ਰਹੇਗੀ।
ਵਿਰਾਸਤ।
ਇਸ ਕਰਕੇ ਪੰਜਾਬ ਦੀ ਸਰਕਾਰ ਨੂੰ ਇਹਦੇ ਤੇ ਮੰਥਨ ਵਿਧਾਨ ਸਭਾ 'ਚ ਕਰਨਾ ਚਾਹੀਦਾ ਹੈ।
ਕਰਨਾ ਚਾਹੀਦਾ ਜੀ।
ਬਈ ਇਹਦਾ ਹੱਲ ਕੀ ਹੈ? ਕੀ ਸਾਨੂੰ ਇਹ ਕਾਨੂੰਨ ਬਣਾਉਣ ਲਈ ਬਣਾ ਕੇ ਗਵਰਨਮੈਂਟ ਨੂੰ, ਸੈਂਟਰ ਗਵਰਨਮੈਂਟ ਨੂੰ ਸਿਫਾਰਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਜਿਹੜਾ ਆਪਣੀ ਐਗਰੀਕਲਚਰ ਲੈਂਡ ਹੁਣ ਕਿਸੇ ਬਾਹਰਲੇ ਨੂੰ ਖਰੀਦਣ ਲਈ ਅਧਿਕਾਰ ਨਹੀਂ ਦਿਆਂਗੇ?
ਅਧਿਕਾਰ ਨਹੀਂ।
ਕਈ ਕਈ ਸੂਬਿਆਂ 'ਚ ਹੈਗਾ, ਹਿਮਾਚਲ ਦੇ ਵਿੱਚ ਹੈਗਾ ਕਿ ਬਾਹਰਲਾ ਬੰਦਾ ਨਹੀਂ ਖਰੀਦ ਸਕਦਾ।
ਨਹੀਂ ਖਰੀਦ ਸਕਦਾ।
ਸੋ ਇਹ ਚਿੰਤਨ ਜਿਹੜਾ ਕਰਨਾ ਹੈ, ਸਮਾਜ ਨੂੰ ਜਾਗਰੂਕ ਹੋਣਾ ਪੈਣਾ ਔਰ ਸਰਕਾਰ ਨੂੰ ਇਹਨੂੰ ਇਸ ਵਿਸ਼ੇ ਦੇ ਉੱਤੇ ਲਿਆ ਕੇ ਸਿੱਧੇ ਤੌਰ ਦੇ ਉੱਤੇ ਜਿਹੜਾ ਸਾਡਾ ਪੋਲੀਟੀਕਲ ਪਲੇਟਫਾਰਮ ਹੈ, ਜਿਹਨੂੰ ਮਤਲਬ ਜਿਹੜੀ ਸਾਡੀ 3.25 ਕਰੋੜ ਜਨਤਾ ਨੂੰ ਰਿਪਰੈਜ਼ੈਂਟ ਕਰਦੀ ਵਿਧਾਨ ਸਭਾ ਹੈ, ਉਹਦੇ ਵਿੱਚ ਇਸ ਵਿਸ਼ੇ ਦੇ ਉੱਤੇ ਖੁੱਲੀ ਚਰਚਾ ਹੋਣੀ ਚਾਹੀਦੀ ਹੈ।
ਬਿਲਕੁਲ ਬਿਲਕੁਲ
ਇਹਦੇ ਰਸਤੇ ਕੀ ਹੈ, ਇਹਦੇ ਤੋਂ ਬਚਣਾ ਕਿੱਦਾਂ, ਇਹਦਾ ਸਾਧਨ ਕੀ ਬਣਨੇ ਚਾਹੀਦੇ, ਇਹਦੀ ਵਿਵਸਥਾ ਕੀ ਬਣਨੀ ਚਾਹੀਦੀ ਹੈ, ਫਿਰ ਉਸ ਕਿਸਮ ਦੇ ਪ੍ਰਬੰਧ ਹੋਣੇ ਚਾਹੀਦੇ।
ਜੀ ਬਿਲਕੁਲ। ਸੋ ਹੁਣ ਸਮਾਂ ਨਹੀਂ ਇਜਾਜ਼ਤ ਦੇ ਰਿਹਾ ਕਿ ਅੱਗੇ ਹੋਰ ਖਬਰਾਂ ਤੇ ਚਰਚਾ ਕਰੀਏ। ਬਹੁਤ ਸਾਰੀ ਖਬਰਾਂ ਤੇ ਚਰਚਾ ਕੀਤੀ ਹੈ, ਬਹੁਤ ਸਾਰੀ ਜਾਣਕਾਰੀ ਸਰ ਨੇ ਤੁਹਾਨੂੰ ਦਿੱਤੀ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ ਵੀ।
ਮਿਹਰਬਾਨੀ, ਸ਼ੁਕਰੀਆ।
ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ, ਜ਼ਰੂਰ ਦੱਸਿਓ। ਹੁਣ ਸਾਨੂੰ ਦਿਓ ਇਜਾਜ਼ਤ, ਨਮਸਕਾਰ।